ਨਹੀਂ। ਜੇ ਮੇਰੀ ਇਹ ਛੋਟੀ ਭੈਣੇ ਕਿਤੇ ਤੂੰ ਵਰਦੀ ਪਾਈ ਚ ਉਹਦੇ ਨਾਲ ਹੱਥੋਂ ਪਾਈ ਹੋ ਜਾਂਦੀ, ਤਾਂ ਤੇਰਾ ਬਹੁਤ ਭੈਣੇ ਮਾੜਾ ਕੰਮ ਹੋ ਜਾਣਾ ਸੀਗਾ, ਕਿਉਂਕਿ ਬਾਅਦ ਵਿੱਚ ਕੋਈ ਨਹੀਂ ਖੜਦਾ ਹੁੰਦਾ ਨਾਲ। ਇੱਕ ਭੁਲੇਖੇ ਨੇ, ਇੱਕ ਵਹਿਮ ਨੇ। ਕਦੇ ਵੀ ਪੰਪਾਂ 'ਚ ਨਾ ਹੀ ਕਿਸੇ ਦੇ। ਜੇਕਰ ਤੂੰ ਉੱਥੇ ਵਰਦੀ 'ਚ ਤੇ ਉਹਦੇ ਨਾਲ ਹੱਥੋਂ ਪਾਈ ਹੋ ਜਾਂਦੀ ਜਾਂ ਵਰਦੀ ਪਾੜ ਜਾਂਦੀ, ਤਾਂ ਭੈਣੇ ਕਾਫੀ ਵੱਡਾ ਕੰਮ ਹੋ ਜਾਣਾ ਸੀ, ਬਹੁਤ ਕੰਮ ਖਰਾਬ ਹੋ ਜਾਂਦਾ। ਚਲੋ, ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਤੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਸਟਾਰ ਬਣੇ, ਚਾਹੇ ਰਾਜਨੀਤੀ ਵਿੱਚ ਜਾਵੇਂ, ਜੋ ਮਰਜ਼ੀ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਇੱਕ ਚਿੱਬੜ ਦੀ ਵੀਡੀਓ ਸੁਣ ਲਿਓ, ਜਿਹਨੂੰ ਆਂਹਦੇ ਨਾ ਸਰਕਾਰੀ ਦੱਲੇ ਹੁੰਦੇ ਆ ਕਈ ਪੁਲਿਸ ਵਾਲਿਆਂ ਦੇ ਵਿੱਚ, ਇਹ ਉਹ ਦੱਲਾ ਵਾ। ਇੱਕ ਸਾਡੀ ਛੋਟੀ ਜਿਹੀ ਧੀ ਨੇ ਇੱਕ ਪੁਲਿਸ ਵਾਲੇ ਨੂੰ ਕਿਹਾ ਵੀ ਬਾਂਹ ਛੱਡ ਮੇਰੀ ਤੇ ਮੈਂ ਅੰਦਰ ਜਾਣਾ। ਉਹ ਇੱਕ ਬਾਂਹ ਛੱਡ ਵਾਲੀ ਸਾਡੀ ਧੀ ਦੀ ਉਹ ਬੋਲ ਤੋਂ ਇੰਨਾ ਕੁ ਸਰਕਾਰ ਡਰ ਗਈ ਕਿ ਇਹੋ ਜਿਹੇ ਦੱਲੇ ਅਗਾੜੀ ਆ ਕੇ ਬਕਵਾਸ ਕਰਨ ਲੱਗ ਗਏ ਵੀ ਮੂੰਹ ਤੇਰਾ ਵੇਖਣ ਨੂੰ ਦਿਲ ਨਹੀਂ ਕਰਦਾ ਚਿੱਬੜਾ। ਬੁੱਢਾ ਤੂੰ ਹੋਣ ਡਿਆ, ਮਰਨ ਦੇ ਕਿਨਾਰੇ ਪਹੁੰਚਾ ਤੇ ਜਾਂਦਾ ਜਾਂਦਾ ਲਾਹਨਤ ਖੱਟ ਕੇ ਚੱਲਿਆ। ਉਹ ਜਿਹੜੇ ਸਿੰਘ ਸਰਦਾਰ ਤੇ ਸਿੰਘ ਸਰਦਾਰਾਂ ਦੇ ਹੁੰਦੇ ਨਾ ਧੀਆਂ, ਉਹ ਨਹੀਂ ਤੇਰੇ ਵਰਗਿਆਂ ਕੋਲੋਂ ਡਰਦੀਆਂ, ਤੇਰੇ ਵਰਗੇ ਸਰਕਾਰਾਂ ਕੋਲੋਂ। ਟੱਟੂਓ, ਸਰਕਾਰ ਦੇ ਦੱਲਿਓ, ਸਾਡੀ ਧੀ ਨੂੰ ਤੂੰ ਕਹਿਨਾ ਵਾ ਜਵਾਨੀਆਂ ਮਾਣੇ ਤੇ ਤਰੱਕੀਆਂ ਬਖਸ਼ੇ ਤੇ ਤਰੀਕੇ ਨਾਲ ਡਰਾਉਣ ਲੱਗਾ। ਉਹ ਕਿ ਮਰਦ ਨਾਲ ਪੰਗਾ ਲੈ, ਉਹ ਮਾਈ ਭਾਗੋ ਦੀਆਂ ਵਾਰਸਾਂ ਨੇ, ਤੂੰ ਉਹਨਾਂ ਨੂੰ ਕੀ ਕਰਨ ਡਿਆ ਗੱਲਾਂ? ਸਾਡੇ ਨਾਲ ਪੰਗੇ ਲੈ ਤੂੰ ਜਿਹੜੇ ਲੈਣੇ, ਉਹ 8725842517 ਸਾਡਾ ਨੰਬਰ ਈ। ਦੂਜੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਤੂੰ ਤਰੀਕੇ ਨਾਲ ਉਹ ਸਾਡੀ ਭੈਣ ਨੂੰ, ਸਾਡੀ ਲੇਡੀਜ਼ ਕੁੜੀ ਆ, ਉਹਨੂੰ ਤੂੰ ਤਰੀਕੇ ਨਾਲ ਕਹਿ ਰਿਹਾ ਕਿ ਬੀਬੀ ਬਾਂਹ ਛੱਡ ਦੀ ਤੇ ਬੜੀ ਤੇਰੀ ਵੀਡੀਓ ਵਾਇਰਲ ਹੋ ਗਈ, ਪਰ ਬਚ ਕੇ ਰਹੀਂ, ਕਿਤੇ ਪੰਪਾਂ 'ਚ ਨਾ ਆ ਜੀਂ। ਉਹ ਪੰਪ ਤੇ ਤੈਨੂੰ ਚੜ੍ਹਿਆ ਸਰਕਾਰ ਦਾ, ਉਹ ਤੂੰ ਨਾ ਕਿਸੇ ਦੇ ਪੰਪ 'ਚ ਆ ਕੇ ਆਪਣੀ ਨੌਕਰੀ ਖੁਆ ਕੇ ਬਹਿ ਜੀਂ, ਆਪਣੇ ਬੱਚੇ ਪਾਲ ਲਾ। ਕੋਈ ਤੇਰੀ ਇਹ ਵੀਡੀਓ ਬਣਾਉਣ ਨਾਲ ਤੈਨੂੰ ਕਿ DGP ਨੇ, ਕਿ PGP ਨੇ, ਕਿ ਮੁੱਖ ਮੰਤਰੀ ਨੇ ਕੋਈ ਤਗਮਾ ਨਹੀਂ ਲਾ ਦੇਣਾ। ਅਕਸਰ ਨੂੰ ਤੂੰ ਸਿੰਘਾਂ ਦੇ ਨਾਲ ਵੈਰ ਲੈਣ ਡਿਆ, ਸਿੰਘਣੀਆਂ ਨਾਲ। ਉਹ ਜਦੋਂ ਤੁਹਾਡੀ ਪੁਲਿਸ ਸਰੇਆਮ ਬਲਾਤਕਾਰ ਕਰਦੀ ਏ, ਉਦੋਂ ਤੇ ਤੇਰੇ ਵਰਗੇ ਆਵਾਜ਼ ਨਹੀਂ ਉਠਾਉਂਦੇ। ਜਦੋਂ ਜਦੋਂ ਕੁੜੀ ਦੇ ਕੋਲ ਸਕੂਲ ਦਾ, ਕਾਲਜ ਦਾ ਕਾਰਡ ਸੀ, ਐਡਮਿਸ਼ਨ ਕਾਰਡ ਸੀ, ਉਹਨੂੰ ਨਹੀਂ ਅੰਦਰ ਵੜਨ ਦਿੰਦੇ, ਉੱਥੇ ਤੇ ਤੇਰੇ ਕੋਲ ਗੱਲ ਨਹੀਂ ਉੱਠੀ। ਜਦੋਂ ਤੁਸੀਂ ਸਰੇਆਮ ਸਾਡੇ ਪੰਜਾਬ ਨੂੰ ਵੇਚਿਆ ਜਾਂਦਾ, ਉੱਥੇ ਤੇਰੇ ਵਰਗੇ ਦਗੜ ਦੱਲੇ ਬੋਲਦੇ ਨਹੀਂ। ਸਰੇਆਮ ਪੁਲਿਸ ਧੱਕਾ ਕਰਦੀ ਲੋਕਾਂ ਨਾਲ, ਉੱਥੇ ਤੇਰੇ ਵਰਗੇ ਦਗੜ ਦੱਲੇ ਬੋਲਦੇ ਨਹੀਂ। ਸਰੇਆਮ ਧੀਆਂ ਭੈਣਾਂ ਨਾਲ ਬਲਾਤਕਾਰ ਹੋਣ ਡੇ, 13 ਸਾਲ ਦੀ ਧੀ ਆ, ਜਲੰਧਰ ਦੇ ਵਿੱਚ ਸਰੇਆਮ ਆਣ ਕੇ ਉਹਨੇ ਬੰਦੇ ਨੇ ਉਹਨੂੰ ਨੱਪਿਆ, ਉਹਨੂੰ ਮਾਰਿਆ, ਬਾਥਰੂਮ 'ਚ ਉਹਨੂੰ ਘਸਟਿਆ, ਬਲਾਤਕਾਰ ਕੀਤਾ। ਤੇਰੇ ਵਰਗਾ ਦਗੜ ਦੱਲਾ ਸੀ ਪੁਲਿਸ ਵਾਲਾ, ਜਿਹੜਾ ਅੰਦਰ ਜਾ ਕੇ ਘੰਟਾ ਮਿੱਠੀਆਂ ਗੱਲਾਂ ਮਾਰ ਕੇ ਤੇ ਚਾਹ ਚੂਹ ਪੀ ਕੇ ਤੇ ਮੁੜ ਕੇ ਅੰਦਰੋਂ ਬਾਹਰ ਆ ਜਾਂਦਾ, ਪਤਾ ਨਹੀਂ ਕੀ ਜੇਬ ਭਾਰੀ ਹੌਲੀ ਕਰਕੇ ਆ ਗਿਆ। ਤੇ ਮੁੜ ਕੇ ਪੌਣੇ ਘੰਟੇ ਬਾਅਦ ਉਹ ਮਹੱਲੇ ਵਾਸੀਆਂ ਨੇ ਗੇਟ ਨਹੀਂ ਛੱਡਿਆ, ਦਰਵਾਜ਼ਾ ਭੰਨ ਕੇ ਕੁੜੀ ਨੂੰ ਅੰਦਰੋਂ ਬਾਥਰੂਮ 'ਚ ਬਰਾਮਦ ਕਰ ਲਿਆ। ਉਹ ਲੱਖ ਲਾਹਨਤ ਤੁਹਾਡੀਆਂ ਵਰਦੀਆਂ ਪਾਈਆਂ ਤੇ, ਉਹ ਲੱਖ ਲਾਹਨਤ ਤੁਹਾਡੀ ਸੁਰੱਖਿਆ ਦੀ ਸਹੁੰ ਖਾਣ ਤੇ, ਉਹ ਲੱਖ ਲਾਹਨਤ ਤੁਹਾਡੇ ਵਰਗੇ ਇਹੋ ਜਿਹੇ ਬਕਵਾਸ ਕਰਨ ਤੇ। ਉਹ ਤੇ ਧੀ 13 ਸਾਲ ਦੀ ਤੁਹਾਡੇ ਕੋਲ ਬਚਾਈ ਨਹੀਂ ਗਈ, ਉਹਦੇ ਤੇ ਤੇਰੀ ਬੂਥੀ ਖੁੱਲ੍ਹੀ ਨਹੀਂ। ਤੇ ਆਹ ਸਾਡੀ ਧੀ ਤੇ ਬੜੀਆਂ ਤੂੰ ਟਿੱਪਣੀਆਂ ਕਰਨ ਡਿਆ। ਕਿਹੜੀ ਗੱਲੋਂ ਡਰ ਗਏ ਓ?
ਅਜੇ ਤੇ ਮਾਈ ਭਾਗੋ ਦੀ ਵਾਰਸ ਇੱਕ ਹੀ ਬਾਹਰ ਆਈ, ਅਜੇ ਤੇ ਅਨੇਕਾਂ ਬਾਹਰ ਪਈਆਂ ਜਿਹੜੀਆਂ ਆਉਣ ਵਾਲੀਆਂ ਨੇ ਬਾਹਰ ਲੋਕਾਂ ਦੀ ਨਿਗਾਹ 'ਚ। ਤੇ ਤੇਰੇ ਵਰਗੀ ਸਰਕਾਰ ਦੀ ਪਹਿਲਾਂ ਨਿਗਾਹ ਜਿਹੜੀ ਫਟ ਗਈ ਆ, ਪਹਿਲਾਂ ਤੁਸੀਂ ਡਰ ਗਏ ਹੋ, ਪਹਿਲਾਂ ਤੁਹਾਡੀਆਂ ਭੂਕਣੀਆਂ ਗਿੱਲੀਆਂ ਹੋ ਗਈਆਂ। ਪਹਿਲਾਂ ਜਵਾਬ ਦਿਓ, ਜਿਹੜਾ ਜਲੰਧਰ 'ਚ ਤੇਰੇ ਵਰਗੇ ਬਾਂਦਰਾਂ ਨੇ ਅੰਦਰ ਜਾ ਕੇ ਕੁੜੀ ਨੂੰ ਛਡਾਉਣ ਵਾਸਤੇ ਪੁਲਿਸ ਗਈ ਸੀ ਖਾਖੀ ਵਰਦੀ 'ਚ, ਉਹਨਾਂ ਦਾ ਕੀ ਕੀਤਾ? ਉਹਦੇ ਤੇ ਤੇਰੇ ਕੀ ਬੋਲ ਆ? ਪਹਿਲਾਂ ਉਹਦੇ ਸਪਸ਼ਟੀਕਰਨ ਦਿਓ, ਬਾਕੀ ਦਗੜ ਦਲਿਆ ਤੇਰੇ ਨਾਲ ਬਾਅਦ 'ਚ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।